ਬੇਹਿੰਮਤੇ ਹੁੰਦੇ ਨੇ ਉਹ, ਬੇਹਿੰਮਤੇ ਹੁੰਦੇ ਨੇ ਉਹ, ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ, ਉੱਗਣ ਵਾਲੇ ਉੱਗ ਪੈਂਦੇ ਨੇ, ਸੀਨਾ ਪਾੜ ਕੇ ਪੱਥਰਾਂ ਦਾ। ਨਮਸਕਾਰ, ਮੈਂ ਕਮਲਜੀਤ ਸ਼ਰਮਾ ਤੇ ਤੁਸੀਂ ਦੇਖ ਰਹੇ ਹੋ KS motivation. ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਊਂਗਾ। ਹੋ ਸਕਦਾ ਹੈ ਕਿ ਮੇਰੇ ਨੌਜਵਾਨ ਦੋਸਤਾਂ ਦੇ ਇਹ ਕਹਾਣੀ ਬਹੁਤ ਕੰਮ ਆਏਗੀ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ ਕਿ ਪੰਜਾਬ ਦੇ ਇੱਕ ਹਰੇ ਭਰੇ ਪਿੰਡ ਦੇ ਵਿੱਚ ਦੋ ਦੋਸਤ ਰਹਿੰਦੇ ਸੀ। ਇੱਕ ਦਾ ਨਾਂ ਸੀ ਜਗਤਾਰ ਸਿੰਘ ਤੇ ਦੂਜੇ ਦਾ ਨਾਂ ਸੀ ਗੁਰਮੁਖ ਸਿੰਘ। ਜਗਤਾਰ ਸਿੰਘ ਹਮੇਸ਼ਾ ਹੀ ਆਪਣੀ ਕਿਸਮਤ ਤੇ ਭਰੋਸਾ ਰੱਖਦਾ ਸੀ। ਹਰ ਵੇਲੇ ਉਹ ਕਿਸਮਤ ਦੀ ਗੱਲ ਕਰਦਾ ਰਹਿੰਦਾ ਸੀ। ਦੋਵੇਂ ਇਕੱਠੇ ਪੜ੍ਹਦੇ ਸੀ ਔਰ ਦੋਨਾਂ ਦੀ ਸੋਚ ਦੇ ਵਿੱਚ ਜ਼ਮੀਨ ਤੇ ਅਸਮਾਨ ਦਾ ਫਰਕ ਸੀ। ਦੋਸਤੋ, ਇੱਕ ਸਮਾਂ ਇਹੋ ਜਿਹਾ ਆਇਆ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਿ ਕਾਲ ਪੈ ਗਿਆ, ਮੀਂਹ ਨਾ ਪਿਆ। ਪਿੰਡ ਦੀ ਹਰੀ ਭਰੀ ਜੋ ਜ਼ਮੀਨ ਸੀ, ਸਾਰੀ ਬੰਜਰ ਬਣ ਗਈ। ਤਾਂ ਪਿੰਡ ਦੇ ਮੁਖੀਆ ਨੇ ਇਹ ਐਲਾਨ ਕਰ ਦਿੱਤਾ ਕਿ ਜਿਹੜਾ ਬੰਦਾ ਉਹ ਪਹਾੜ ਦੇ ਦੂਜੇ ਪਾਸਿਓਂ ਨਹਿਰ ਪੱਟ ਕੇ ਲੈ ਕੇ ਆਏਗਾ, ਉਹਨੂੰ ਪਿੰਡ ਦੇ ਵਿੱਚੋਂ ਸਭ ਤੋਂ ਕੀਮਤੀ ਜ਼ਮੀਨ ਇਨਾਮ ਵਜੋਂ ਦਿੱਤੀ ਜਾਏਗੀ। ਤਾਂ ਜਗਤਾਰ ਸਿੰਘ ਕਹਿਣ ਲੱਗਾ, ਇਹ ਨਹੀਂ ਹੋ ਸਕਦਾ, ਜੇ ਸਾਡੀ ਕਿਸਮਤ 'ਚ ਹੋਏਗਾ ਤਾਂ ਮੀਂਹ ਪੈ ਜਾਊਗਾ, ਲੇਕਿਨ ਉਹ ਜਿਹੜੀ ਨਹਿਰ ਪੱਟ ਕੇ ਲਿਆਉਣੀ ਬਹੁਤ ਮੁਸ਼ਕਲ ਆ। ਲੇਕਿਨ ਗੁਰਮੁਖ ਸਿੰਘ ਕਹਿੰਦਾ, ਮੈਂ ਨਹਿਰ ਪੱਟ ਕੇ ਲਿਆਊਂਗਾ। ਉਹਨੇ ਆਪਣਾ ਛਾਉਣੀ, ਹਥੌੜਾ, ਛੈਣੀ, ਗਿਣਤੀ, ਕਹੀ ਵਗੈਰਾ ਲਈ ਤੇ ਪਹਾੜ ਨੂੰ ਤੋੜਨ ਲਈ ਚੱਲ ਪਿਆ। ਉਹ ਹਮੇਸ਼ਾ ਰੋਜ਼ ਸਵੇਰੇ ਸਵਖਤੇ ਆਪਣੇ ਘਰੋਂ ਨਿਕਲ ਜਾਂਦਾ। ਪਹਿਲਾਂ ਦਿਨ, ਫਿਰ ਮਹੀਨੇ ਤੇ ਫਿਰ ਕਈ ਸਾਲ ਉਹਨੂੰ ਲੱਗ ਗਏ। ਤੇ ਜਗਤਾਰ ਸਿੰਘ ਉਹਦੇ ਕੋਲ ਜਾਂਦਾ ਤਾਂ ਹਮੇਸ਼ਾ ਉਹਨੂੰ ਕਹਿੰਦਾ, ਕਿਉਂ ਪਹਾੜ ਦੇ ਨਾਲ ਗੁਰਮੁਖ ਸਿਆਂ ਟੱਕਰਾਂ ਮਾਰੀ ਜਾਨਾ? ਪਾਣੀ ਨਹੀਂ ਆਉਣਾ, ਜੇ ਆਪਣੀ ਕਿਸਮਤ 'ਚ ਹੋਇਆ ਤਾਂ ਮੀਂਹ ਪੈ ਜਾਣਾ। ਪਰ ਗੁਰਮੁਖ ਸਿੰਘ ਉਹਦੀ ਗੱਲ ਵੱਲ ਕੋਈ ਧਿਆਨ ਨਹੀਂ ਦਿੰਦਾ।
ਇੱਕ ਦਿਨ ਇਹੋ ਜਿਹਾ ਆਇਆ ਜਦੋਂ ਗੁਰਮੁਖ ਸਿੰਘ ਨੇ ਆਪਣੀ ਛੈਣੀ ਤੇ ਹਥੌੜੇ ਦੇ ਨਾਲ ਇੱਕ ਵੱਡੀ ਸੱਬਲ ਦੇ ਉੱਪਰ ਵਾਰ ਕੀਤਾ ਤਾਂ ਉਹਦੇ ਵਿੱਚੋਂ ਥੋੜ੍ਹਾ ਜਿਹਾ ਪਾਣੀ ਰਿਸਣ ਲੱਗ ਗਿਆ। ਉਹਨੇ ਹੋਰ ਸੱਟਾਂ ਮਾਰੀਆਂ, ਉਹ ਪਾਣੀ ਥੋੜ੍ਹਾ ਥੋੜ੍ਹਾ ਵੱਧਦਾ ਗਿਆ ਤੇ ਇੱਕ ਦਿਨ ਉਹ ਪਾਣੀ ਨਹਿਰ ਦੇ ਵਿੱਚ ਤਬਦੀਲ ਹੋ ਗਿਆ। ਤਾਂ ਗੁਰਮੁਖ ਸਿੰਘ ਨੇ ਉਹ ਨਹਿਰ ਪੱਟ ਕੇ ਸਾਰੇ ਪਿੰਡ ਵਿੱਚ ਜਦੋਂ ਲਿਆਂਦੀ ਤੇ ਪਿੰਡ ਫੇਰ ਹਰਾ ਭਰਾ ਹੋ ਗਿਆ। ਤੇ ਸਰਪੰਚ ਨੇ ਆਪਣੇ ਵਾਅਦੇ ਮੁਤਾਬਕ ਗੁਰਮੁਖ ਸਿੰਘ ਨੂੰ ਪਿੰਡ ਵਿੱਚ ਜੋ ਸਭ ਤੋਂ ਉਪਜਾਊ ਜ਼ਮੀਨ ਸੀ, ਉਹਦੇ ਨਾਂ ਕਰਵਾ ਦਿੱਤੀ। ਤਾਂ ਜਗਤਾਰ ਸਿੰਘ ਫੇਰ ਉਹਨੂੰ ਕਹਿਣ ਲੱਗਾ ਕਿ ਗੁਰਮੁਖ ਸਿਆਂ, ਤੇਰੀ ਕਿਸਮਤ ਬਹੁਤ ਚੰਗੀ ਹੈ ਕਿ ਤੈਨੂੰ ਇੰਨੀ ਜ਼ਮੀਨ ਮਿਲ ਗਈ। ਸੋ ਦੋਸਤੋ, ਕਈ ਲੋਕ ਖੁਦ ਮਿਹਨਤ ਨਹੀਂ ਕਰਨਾ ਚਾਹੁੰਦੇ, ਬਲਕਿ ਕਿਸਮਤ ਦੇ ਭਰੋਸੇ ਬੈਠੇ ਰਹਿੰਦੇ ਨੇ। ਕਿਸਮਤ ਵੀ ਉਹਨਾਂ ਦਾ ਸਾਥ ਦਿੰਦੀ ਹੈ ਜਿਹੜੇ ਆਪਣਾ ਸਾਥ ਖੁਦ ਦਿੰਦੇ ਨੇ। ਜਦੋਂ ਟੁੱਟਣ ਲੱਗੇ ਹੌਸਲਾ, ਤਾਂ ਇੰਨਾ ਯਾਦ ਰੱਖਣਾ ਕਿ ਬਿਨਾਂ ਮਿਹਨਤ ਦੇ ਕਦੇ ਮੰਜ਼ਿਲ ਨਹੀਂ ਮਿਲਦੀ। ਮੇਰੀਆਂ ਇਹੋ ਜਿਹੀਆਂ ਵੀਡੀਓਜ਼ ਦੇਖਣ ਲਈ ਦੋਸਤੋ, ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਜੋ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕਣ। ਤੇ ਮੇਰੀ ਵੀਡੀਓ ਨੂੰ ਤੁਸੀਂ ਕਿਸ ਜਗ੍ਹਾ ਤੋਂ ਦੇਖ ਰਹੇ ਹੋ, ਇਹ ਵੀ ਲਿਖਣਾ ਨਾ ਭੁੱਲਿਓ ਤੇ ਆਪਣੇ ਕਮੈਂਟ ਵੀ ਜ਼ਰੂਰ ਕਰਿਓ ਤਾਂ ਜੋ ਤੁਹਾਡੀ ਚੋਇਸ ਦਾ ਖਿਆਲ ਰੱਖਿਆ ਜਾ ਸਕੇ ਤੇ ਤੁਹਾਡੀ ਚੋਇਸ ਦੇ ਮੁਤਾਬਕ ਹੀ ਮੈਂ ਅਗਲੀ ਵੀਡੀਓ ਅਪਲੋਡ ਕਰ ਸਕਾਂ। ਧੰਨਵਾਦ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।